ਬਦਲਾਅ ਲੈ ਕੇ ਆਵਾਂਗੇ। ਦੇਖ ਲਿਆ ਬਦਲਾਅ? ਲੁੱਟ ਕੇ ਲੈ ਗਏ ਪੰਜਾਬ ਨੂੰ, ਬਰਬਾਦ ਕਰਤਾ ਪੰਜਾਬ, ਗੁੰਡਾਗਰਦੀ ਦਾ ਰਾਜ ਆ ਗਿਆ, ਗੈਂਗਸਟਰ ਰਾਜ ਕਰੀ ਜਾਂਦੇ ਆ, ਲੁੱਟ ਖੋਹ ਕਰੀ ਜਾਂਦੇ ਆ। ਆਹ ਜਿਹੜਾ ਬਿੱਟੂ ਹੈ ਬੇਅੰਤ ਸਿੰਘ ਦਾ ਪੋਤਾ, ਪਤਿਤ ਹੈ। ਤਖਤ ਸਾਹਿਬ ਤੇ ਕਿਸੇ ਪਤਿਤ ਨੂੰ ਸਰੋਪਾ ਨਹੀਂ ਦਿੱਤਾ ਜਾਂਦਾ, ਉਹਨੂੰ ਸਰੋਪਾ ਵੀ ਦਿੱਤਾ ਗਿਆ ਤਾਂ ਜਿਹਨੇ ਇੰਨੇ ਮੁੰਡੇ ਬਣਾਏ ਸੀ ਉਹਦੇ ਪਰਿਵਾਰ ਨੂੰ ਸਰੋਪਾ ਦਿੱਤਾ ਗਿਆ, ਕਿਉਂਕਿ ਹੁਣ ਤੁਹਾਡੇ ਕੋਲੇ ਕੰਟਰੋਲ ਨਹੀਂ ਹੈ। ਮੇਰੀ ਜਾਨ ਤੇ ਹਮਲਾ ਤੱਕ ਵੀ ਕਰਾਤਾ, ਦੇਖ ਲਓ ਐਡੀ ਵੱਡੀ ਸਾਜ਼ਿਸ਼। ਇਹਨਾਂ ਨੇ ਇੰਨੀ ਠੱਗੀ ਮਾਰ ਲਈ, ਝਾੜੂ ਵਾਲੇ ਆਪ ਕੈਨੇਡਾ ਭੱਜਣਗੇ 5 ਸਾਲ ਬਾਅਦ, ਪਰ ਫਿਰ ਵੀ ਘੜੀਸ ਕੇ ਲੈ ਕੇ ਆਵਾਂਗੇ। ਆਪਾਂ ਕਿਹਨਾਂ ਦੇ ਆਖੇ ਲੱਗ ਗਏ? ਆਪਾਂ ਪਛਾਣੇ ਨਹੀਂ ਆਪਣੇ ਕਿਹੜੇ ਐ। ਆਪਾਂ ਦਿੱਲੀ ਵਾਲੇ ਦੇ ਆਖੇ ਲੱਗ ਗਏ, ਆ ਕੇਜਰੀਵਾਲ ਦੇ ਆਖੇ ਲੱਗ ਗਏ। ਕੀ ਗੱਲ ਕਹਿੰਦਾ ਸੀ, ਇਨਕਲਾਬ ਲੈ ਕੇ ਆਉਂਗਾ। ਕੱਲੇ ਕਹਿਣ ਨਾਲ ਇਨਕਲਾਬ ਨਹੀਂ ਆਉਂਦਾ, ਦਿਲੋਂ ਜਜ਼ਬਾ ਚਾਹੀਦਾ ਇਨਕਲਾਬ ਲਿਆਉਣ ਵਾਸਤੇ। ਬਦਲਾਅ ਲੈ ਕੇ ਆਵਾਂਗੇ। ਦੇਖ ਲਿਆ ਬਦਲਾਅ? ਲੁੱਟ ਕੇ ਲੈ ਗਏ ਪੰਜਾਬ ਨੂੰ, ਬਰਬਾਦ ਕਰਤਾ ਪੰਜਾਬ, ਗੁੰਡਾਗਰਦੀ ਦਾ ਰਾਜ ਆ ਗਿਆ, ਗੈਂਗਸਟਰ ਰਾਜ ਕਰੀ ਜਾਂਦੇ ਆ, ਲੁੱਟ ਖੋਹ ਕਰੀ ਜਾਂਦੇ ਆ। ਇੱਕ ਗੱਲ ਮੈਂ ਤੈਨੂੰ ਹੋਰ ਪੁੱਛਣਾ ਚਾਹਣਾ, ਆਮ ਆਦਮੀ ਪਾਰਟੀ ਆਈ ਪੰਜਾਬ ਕਦੋਂ? 2014 ਚ ਆਈ ਸੀ ਪੰਜਾਬ ਵਿੱਚ। ਤੇ ਬੇਅਦਬੀਆਂ ਕਦੋਂ ਸ਼ੁਰੂ ਹੋਈਆਂ? 2015 ਤੋਂ। ਉਹ ਤੋਂ ਪਹਿਲੇ ਕਿਉਂ ਨਹੀਂ ਹੋਈਆਂ? ਕਿਉਂਕਿ ਆ ਸਾਰੇ ਸ਼ਰਾਰਤੀ ਲੋਕ ਹੈ, ਆ ਸਾਰੇ ਐਜੇ ਲੋਕ ਹੈ ਜਿਹੜੇ ਇੱਥੇ ਗੰਦ ਪਾ ਕੇ, ਭਰਾਵਾਂ ਨੂੰ ਪਾੜ ਪਾ ਕੇ, ਕੌਮ ਦੀ ਜਥੇਬੰਦੀ ਨੂੰ ਬਦਨਾਮ ਕਰਕੇ ਕਹਿੰਦੇ ਅਸੀਂ ਰਾਜ ਕਰ ਸਕਾਂਗੇ। ਤੁਸੀਂ ਦੇਖ ਲਓ 2015 ਚ ਬੇਅਦਬੀ ਹੋਈ, ਕਿਵੇਂ ਸਾਰੇ ਸੜਕਾਂ ਤੇ ਆ ਗਏ ਸੀ, ਭਗਵੰਤ ਮਾਨ ਵੀ ਆ ਗਿਆ ਸੀ, ਆ ਜਿੰਨੇ ਮੰਡ ਵਗੈਰਾ ਦਾਦੂਵਾਲ ਵਰਗੇ ਜਿੰਨੇ ਏਜੰਸੀਆਂ ਦੇ ਬੰਦੇ ਆ ਗਏ। ਇੱਕੋ ਨਿਸ਼ਾਨਾ ਸੀ, ਅਕਾਲੀ ਦਲ, ਅਕਾਲੀ ਦਲ, ਅਕਾਲੀ ਦਲ, ਬਾਦਲ ਪਰਿਵਾਰ। ਕੀ ਅਕਾਲੀ ਦਲ ਜਿਹੜਾ ਬਣਿਆ, ਤੁਹਾਡੇ ਬਜ਼ੁਰਗਾਂ ਨੇ ਬਣਾਇਆ ਅਕਾਲੀ ਦਲ ਕਿਸ ਵਾਸਤੇ? ਗੁਰੂ ਘਰਾਂ ਦੀ ਰੱਖਿਆ ਕਰਨ ਵਾਸਤੇ, ਪੰਜਾਬ ਦੀ ਰੱਖਿਆ ਕਰਨ ਵਾਸਤੇ। ਜੇ ਨਵੇਂ ਬੱਚਿਆਂ ਨੂੰ ਪਤਾ ਨਹੀਂ ਹੋਣਾ, 105 ਸਾਲ ਪਹਿਲੇ ਆਪਣੇ ਸਾਰੇ ਗੁਰੂ ਘਰਾਂ ਦੇ ਉੱਤੇ ਮਹੰਤਾਂ ਦਾ ਕਬਜ਼ਾ ਸੀ। ਅੰਦਰ ਮਹੰਤ ਇਹੋ ਜਿਹੇ ਗਲਤ ਕੰਮ ਕਰਦੇ ਸੀ ਜਿਹੜੇ ਮੈਂ ਅੱਜ ਦੱਸ ਵੀ ਨਹੀਂ ਸਕਦਾ। ਫਿਰ ਆਪਣੇ ਬਜ਼ੁਰਗ ਇਕੱਠੇ ਹੋਏ, ਲੀਡਰਸ਼ਿਪ ਇਕੱਠੀ ਹੋਈ, ਉਹਨਾਂ ਮਹੰਤਾਂ ਨੂੰ ਭਜਾਇਆ ਤੇ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਗੁਰੂ ਘਰਾਂ ਦੀ ਸੇਵਾ ਵਾਸਤੇ ਤੇ ਰੱਖਿਆ ਵਾਸਤੇ। ਜਦੋਂ ਕਮੇਟੀ ਬਣਾਈ, ਉਦੋਂ ਆਪਣੇ ਬਜ਼ੁਰਗਾਂ ਨੇ ਸੋਚਿਆ ਕਿ ਸਾਨੂੰ ਇੱਕ ਤਾਕਤ ਚਾਹੀਦੀ ਹੈ, ਇੱਕ ਫੌਜ ਚਾਹੀਦੀ ਹੈ, ਜਿਹੜੀ ਫੌਜ ਲੋੜ ਪਏ ਜੇ ਗੁਰਦੁਆਰਾ ਸਾਹਿਬ ਦੇ ਹਮਲਾ ਹੋਏ ਤੇ ਫੌਜ ਲੜ ਸਕੇ। ਤਾਂ ਸ਼੍ਰੋਮਣੀ ਅਕਾਲੀ ਦਲ ਇੱਕ ਮਹੀਨੇ ਬਾਅਦ ਬਣਿਆ ਸੀ। ਹੁਣ ਦੇਖ ਲਓ, ਆ ਪਿਛਲੇ 10 ਸਾਲਾਂ 'ਚ ਤੁਸੀਂ ਫੌਜ ਕਮਜ਼ੋਰ ਕਰਤੀ, ਇਹਨਾਂ ਦਿੱਲੀ ਵਾਲੀਆਂ ਪਾਰਟੀਆਂ ਨੂੰ ਦਿਖਾਤਾ ਕਿ ਅਕਾਲੀ ਦਲ ਹੁਣ ਕੁਝ ਨਹੀਂ ਹੈ, ਇਹ ਤੋਂ ਡਰਨ ਦੀ ਲੋੜ ਨਹੀਂ ਹੈ। ਤੁਹਾਡਾ ਨੁਕਸਾਨ ਹੋਇਆ ਕਿ ਫਾਇਦਾ ਹੋਇਆ? ਐਡਾ ਵੱਡਾ ਨੁਕਸਾਨ ਹੋ ਗਿਆ। ਜਿਵੇਂ ਮਹੰਤਾਂ ਨੇ ਕਬਜ਼ਾ ਕੀਤਾ ਸੀ, ਅੱਜ ਫਿਰ ਤੋਂ ਤੁਹਾਡੇ ਗੁਰੂ ਘਰਾਂ ਤੇ ਕਬਜ਼ਾ ਕਰ ਗਏ ਹੈ। ਤਖਤ ਹਜ਼ੂਰ ਸਾਹਿਬ ਪਵਿੱਤਰ ਸਥਾਨ, ਜਿੱਥੇ ਆਪਾਂ ਸਾਰਾ ਉੱਥੇ ਮੱਥਾ ਟੇਕਣ ਜਾਂਦੇ ਆ, ਅੱਜ ਸਿੱਖ ਕੌਮ ਦੀ ਮੈਨੇਜਮੈਂਟ ਥੱਲੇ ਨਹੀਂ ਹੈ। ਮਹਾਰਾਸ਼ਟਰ ਸਰਕਾਰ ਨੇ ਸਾਰਾ ਕੰਟਰੋਲ ਕਰ ਲਿਆ, ਉਹ ਫੈਸਲਾ ਕਰਦੇ ਐ ਕਿਵੇਂ ਤਖਤ ਹਜ਼ੂਰ ਸਾਹਿਬ ਨੂੰ ਚਲਾਉਣਾ ਹੈ। ਆਪਣੀਆਂ ਪੁਰਾਣੀਆਂ ਮਰਿਆਦਾ ਨੂੰ ਭੰਗ ਕਰ ਦਿੱਤਾ ਹੈ। ਤੁਸੀਂ ਦੇਖ ਲਓ, ਆ ਜਿਹੜਾ ਬਿੱਟੂ ਹੈ ਬੇਅੰਤ ਸਿੰਘ ਦਾ ਪੋਤਾ, ਪਤਿਤ ਹੈ। ਤਖਤ ਸਾਹਿਬ ਤੇ ਕਿਸੇ ਪਤਿਤ ਨੂੰ ਸਰੋਪਾ ਨਹੀਂ ਦਿੱਤਾ ਜਾਂਦਾ, ਉਹਨੂੰ ਸਰੋਪਾ ਵੀ ਦਿੱਤਾ ਗਿਆ ਤਾਂ ਜਿਹਨੇ ਇੰਨੇ ਮੁੰਡੇ ਬਣਾਏ ਸੀ ਉਹਦੇ ਪਰਿਵਾਰ ਨੂੰ ਸਰੋਪਾ ਦਿੱਤਾ ਗਿਆ, ਕਿਉਂਕਿ ਹੁਣ ਤੁਹਾਡੇ ਕੋਲੇ ਕੰਟਰੋਲ ਨਹੀਂ ਹੈ। ਹੁਣ ਮਰਿਆਦਾ ਉਹ ਕਰਦੇ ਆ, ਚਲਾਉਂਦੇ ਆ। ਉਵੇਂ ਤਖਤ ਪਟਨਾ ਸਾਹਿਬ ਤੇ, ਤਖਤ ਪਟਨਾ ਸਾਹਿਬ ਬਿਹਾਰ ਸਰਕਾਰ ਨੇ ਆਪਣੇ ਕੰਟਰੋਲ 'ਚ ਲੈ ਲਿਆ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ ਦੀ ਬੀਜੇਪੀ ਸਰਕਾਰ ਕਬਜ਼ਾ ਕਰ ਗਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਹਰਿਆਣਾ ਅਲੱਗ ਕਰਾਤਾ। ਅੱਜ ਹਰਿਆਣੇ ਦਾ ਮੁੱਖ ਮੰਤਰੀ ਫੈਸਲਾ ਕਰਦਾ ਤੁਹਾਡੇ ਗੁਰੂ ਘਰਾਂ ਨੂੰ ਕਿਵੇਂ ਚਲਾਉਣਾ ਹੈ। ਕਿਹੜੇ ਨਾਲ ਉਹਨਾਂ ਨੇ? ਉਹ ਲੋਕ ਜਿਹੜੇ ਇੱਥੇ ਸੜਕਾਂ ਤੇ ਬਹਿੰਦੇ ਹੁੰਦੇ ਸੀ ਅਕਾਲੀ ਦਲ ਦੇ ਖਿਲਾਫ। ਆ ਦਾਦੂਵਾਲ ਦੇਖ ਲਓ, ਮੰਡ ਦੇਖ ਲਓ, ਇਹ ਜੇ ਲੋਕ ਸਾਰੇ ਜਿਹੜੇ ਇੱਥੇ ਬੈਠੇ ਹੁੰਦੇ ਸੀ, ਉਹ ਹੈ ਜਿਹੜੇ ਹੁਣ ਉਹਨਾਂ ਨਾਲ ਖੜੇ ਆ। ਕਿੱਡਾ ਵੱਡਾ ਨੁਕਸਾਨ ਹੋ ਗਿਆ। ਆ ਤਾਂ ਐਸਜੀਪੀਸੀ ਤੇ ਵੀ ਕੰਟਰੋਲ ਕਰਨ ਲੱਗੇ ਸੀ, ਤਖਤ ਅਕਾਲ ਤਖਤ ਸਾਹਿਬ ਤੇ ਵੀ ਕੰਟਰੋਲ ਕਰਨ ਲੱਗੇ ਸੀ। ਤੁਸੀਂ ਦੇਖ ਲਓ ਕਿਵੇਂ ਫੈਸਲਾ ਕਰਾਇਆ ਮੇਰੇ ਖਿਲਾਫ, ਮੇਰੀ ਜਾਨ ਤੇ ਹਮਲਾ ਤੱਕ ਵੀ ਕਰਾਤਾ। ਦੇਖ ਲਓ, ਐਡੀ ਵੱਡੀ ਸਾਜ਼ਿਸ਼ ਸੀ, ਕਿਉਂਕਿ ਉਹਨਾਂ ਦੇ ਮਨ ਸੀ ਜੇ ਸਿੱਖ ਕੌਮ ਤੇ ਪੰਜਾਬ ਤੇ ਕਬਜ਼ਾ ਕਰਨਾ ਹੈ ਤੇ ਫਿਰ ਅਕਾਲੀ ਦਲ ਤੇ ਬਾਦਲ ਪਰਿਵਾਰ ਦੀ ਲੀਡਰਸ਼ਿਪ ਖਤਮ ਕਰ ਦੇਣੀ ਹੈ। ਆ ਤਾਂ ਪ੍ਰਮਾਤਮਾ ਨੇ ਬਚਾ ਲਿਆ। ਤੁਸੀਂ ਦੇਖ ਲਓ, ਜਿਹਨੇ ਮੇਰੇ ਤੇ ਕਤਲ ਕੀਤਾ, ਮੇਰੇ ਹਮਲਾ ਕੀਤਾ, ਗੋਲੀ ਚਲਾਈ, ਤੁਸੀਂ ਜਾਣਦੇ ਹੋ ਜੇ ਕੋਈ ਗੋਲੀ ਚਲਾਉਂਦਾ ਤੇ ਕੀ ਹੁੰਦਾ? 307 ਦਾ ਲੱਗਦਾ ਪਰਚਾ।
ਉਹਨੂੰ ਕਿਤੇ ਬੇਲ ਹੋ ਸਕਦੀ ਹੈ? ਤੁਸੀਂ ਦੇਖ ਲਓ ਬੰਦੇ ਸਾਰੇ, ਤੁਸੀਂ ਦੇਖਿਆ ਕਿਹਨੇ ਗੋਲੀ ਚਲਾਈ? FIR ਦੱਸਾਂ ਕੀ ਲਿਖੀ ਝਾੜੂ ਵਾਲਿਆਂ ਨੇ? FIR ਲਿਖੀ ਕਿ ਉੱਥੇ ਰੌਲੇ ਗੋਲੇ 'ਚ ਹੱਥੋਂ ਪਾਈ 'ਚ ਇੱਕ ਗੋਲੀ ਚੱਲ ਗਈ। ਸਾਰੇ ਨੂੰ ਪਤਾ ਕਿਹਨੇ ਚਲਾਈ, ਪਰ ਨਾਂ ਨਹੀਂ ਲਿਖਿਆ, ਅਣਪਛਾਤੇ ਤੇ ਲਿਖੇ। ਤੇ ਜਿਹੜੇ ਗੋਲੀ ਚਲਾਈ, 15 ਦਿਨਾਂ ਚ ਉਹਨੂੰ ਬੇਲ ਦੇ ਕੇ ਘਰੋਂ ਭੇਜਤਾ। ਇੱਥੋਂ ਤੱਕ ਸਾਜ਼ਿਸ਼ਾਂ ਹੋਈਆਂ, ਪਰ ਜਿਹਦੇ ਉੱਤੇ ਪ੍ਰਮਾਤਮਾ ਦਾ ਹੱਥ ਹੋਏ, ਜਿਹੜੇ ਕੰਮ ਦਿਲੋਂ ਲੜਾਈ ਲੜੇ, ਰੱਬ ਹੀ ਉਹਦਾ ਸਾਥ ਦਿੰਦਾ ਹੈ। ਦੇਖੋ, ਅਕਾਲੀ ਦਲ ਵਾਸਤੇ ਤੁਸੀਂ ਪਰਿਵਾਰ ਹੋ, ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ, ਅਸੀਂ ਰਹਿਣਾ ਇੱਥੇ ਹੈ। ਤੁਸੀਂ ਸੋਚ ਲਓ ਕਿ ਕੇਜਰੀਵਾਲ ਵਾਸਤੇ ਤੁਸੀਂ ਪਰਿਵਾਰ ਹੋ ਸਕਦੇ ਹੋ? ਹੋ ਸਕਦੇ ਹੋ ਕੇਜਰੀਵਾਲ ਕਰਕੇ ਪਰਿਵਾਰ? ਉਹਨੂੰ ਫਿਕਰ ਹੈ ਤੁਹਾਡਾ? ਉਹ ਤਾਂ ਇੱਥੇ ਰਾਜ ਕਰਨ ਵਾਸਤੇ ਆਉਂਦੇ ਐ, ਤੁਹਾਡੇ ਦੁੱਖ ਦੂਰ ਕਰਨ ਵਾਸਤੇ ਨਹੀਂ ਆਉਂਦੇ। ਇੱਕ ਇੱਟ ਦੱਸ ਦਿਓ ਪਿਛਲੇ 5 ਸਾਲ ਲੱਗੀ ਹੋਈ ਕੇਜਰੀਵਾਲ ਦੇ ਰਾਜ, ਇੱਕ ਇੱਟ ਤੁਹਾਡੇ ਕੋਲੇ ਮੁੱਖ ਮੰਤਰੀ ਤੁਹਾਡੇ ਕੋਲੇ ਆ ਕੇ ਬੈਠਾ ਹੋਏ ਮੈਨੂੰ ਦੱਸੋ। ਤੁਹਾਡੇ ਦੁੱਖ ਦਰਦ ਸੁਣਨ ਵਾਸਤੇ ਕੋਈ ਝਾੜੂ ਵਾਲਾ ਆਇਆ ਹੋਵੇ ਦੱਸੋ। ਸਾਰੇ ਇੱਕੋ ਹੀ ਮਤਲਬ ਤੇ ਆ, ਪੈਸਾ ਕਰੋ, ਲੁੱਟੋ ਲੁੱਟੋ ਲੁੱਟੋ। ਤੁਸੀਂ ਦੇਖ ਲਓ, ਕਹਿੰਦੇ ਆ ਆਟਾ ਦਾਲ ਬੰਦ ਕਰਤਾ, ਕਹਿੰਦੇ ਪੈਸੇ ਹੈ ਨਹੀਂ। ਸ਼ਗਨ ਬੰਦ ਕਰਤਾ, ਕਹਿੰਦੇ ਪੈਸੇ ਹੈ ਨਹੀਂ। ਸਾਈਕਲ ਦੇਣੇ ਬੰਦ ਕਰਤੇ, ਮੁਫਤ ਦਵਾਈਆਂ ਦੀ ਦੁਕਾਨਾਂ ਖੋਲੀਆਂ ਸੀ, ਬੰਦ ਕਰਤੀਆਂ। ਵਰਲਡ ਕੱਪ ਲਾਉਂਦੇ ਸੀ, ਬੰਦ, ਕਹਿੰਦੇ ਪੈਸੇ ਹੈ ਨਹੀਂ। ਤੇ ਆਪਣੇ ਇਸ਼ਤਿਹਾਰਾਂ ਤੇ ਆ ਜਿਹੜੀਆਂ ਕੰਧਾਂ ਦੇਖ ਲਓ ਤੁਸੀਂ, ਸੜਕਾਂ ਦੇਖ ਲਓ, ਕੱਲੇ ਪੰਜਾਬ 'ਚ ਨਹੀਂ, ਹਿੰਦੁਸਤਾਨ ਦੇ ਕਿਸੇ ਵੀ ਸ਼ਹਿਰ ਚਲੇ ਜਾਓ, ਆ ਕੇਜਰੀਵਾਲ ਦੀ ਫੋਟੋ ਲੱਗੀ ਹੋਊਗੀ। ਪੰਜਾਬ ਸਰਕਾਰ ਤੁਹਾਡੇ ਪੈਸੇ ਤੇ। ਦੱਸਾਂ ਕਿੰਨਾ ਪੈਸਾ ਹਰ ਸਾਲ ਲਾਉਂਦੇ ਆ? 1100-1200 ਕਰੋੜ ਰੁਪਇਆ ਹਰ ਸਾਲ। ਆ 4 ਸਾਲਾਂ 'ਚ 4500 ਕਰੋੜ ਤੋਂ ਉੱਤੇ ਟਪਾਤਾ। ਆਹੀ ਪੈਸਾ ਹੁੰਦਾ ਤੁਹਾਡੇ ਕੋਲੇ ਆਟਾ ਦਾਲ ਵੀ ਮਿਲਣਾ ਸੀ, ਸ਼ਗਨ ਵੀ ਮਿਲਣਾ ਸੀ, ਸਾਰਾ ਕੁਝ ਤੁਹਾਡੇ ਕੋਲੇ ਹੋਣਾ ਸੀ, ਪਰ ਨਹੀਂ। ਇਹਨਾਂ ਦਾ ਨਿਸ਼ਾਨਾ ਇੱਕੋ ਇੱਕ ਸੀ ਕਿ ਅਸੀਂ ਇੱਥੇ ਪੈਸਾ ਇਕੱਠਾ ਕਰਕੇ ਆਮ ਆਦਮੀ ਪਾਰਟੀ ਨੂੰ ਤੁਹਾਡੇ ਪੈਸੇ ਨਾਲ ਪੂਰੇ ਹਿੰਦੁਸਤਾਨ 'ਚ ਤਕੜਾ ਕਰਨਾ। ਉੱਥੇ ਝੂਠ ਬੋਲਦੇ ਰਹੇ ਆ। ਮੈਂ ਪੁੱਛਣਾ ਚਾਹੁੰਦਾ ਆ, ਇਹਨਾਂ ਦਾ ਚੋਣ ਪੱਤਰ ਹੈ ਝਾੜੂ ਵਾਲਿਆਂ ਦਾ, ਜਿਹੜੀਆਂ ਗਰੰਟੀਆਂ ਦਿੱਤੀਆਂ ਸੀ, ਜਿਹਦੇ ਕਰਕੇ ਆਪਾਂ ਸਾਰਿਆਂ ਨੇ ਮਤਲਬ 94 ਸੀਟਾਂ ਤੇ ਗਏ ਦੀਆਂ, ਜਿਹੜਾ ਆਉਂਦਾ ਸੀ ਆਮ ਆਦਮੀ, ਆਮ ਆਦਮੀ, ਆਮ ਆਦਮੀ। ਤੇ ਖਾਸ ਕਰਕੇ ਨਿਹਾਲ ਸਿੰਘ ਵਾਲੇ, ਤੁਹਾਡੇ ਤੇ ਇੱਥੇ ਸੰਗਰੂਰ ਜ਼ਿਲ੍ਹੇ 'ਚ ਤਾਂ ਇੱਥੋਂ ਦਾ ਬੰਬ ਸ਼ੁਰੂ ਹੋਇਆ ਸੀ ਆ ਤੂਫਾਨ ਇਹਨਾਂ ਦਾ। ਅੱਜ ਦੱਸ ਲਓ, 5 ਸਾਲ ਹੋ ਗਏ, ਕੀ ਹੋਇਆ? ਆ ਇਹਨਾਂ ਦੀਆਂ ਕਹਿੰਦੇ ਪਹਿਲੀ ਗਰੰਟੀ, ਕਹਿੰਦੇ ਸਾਰੇ ਨੌਜਵਾਨਾਂ ਨੂੰ ਅਸੀਂ ਨੌਕਰੀ ਦੇ ਦਾਂਗੇ, ਨੌਜਵਾਨਾਂ ਨੂੰ ਅਮਰੀਕਾ ਕੈਨੇਡਾ ਜਾਣ ਦੀ ਲੋੜ ਨਹੀਂ, ਸਾਰੇ ਵਾਪਸ ਆਉਣਗੇ। ਆਹ ਹੋਣਾ ਕੀ ਹੈ, ਇਹਨਾਂ ਨੇ ਇੰਨੀ ਠੱਗੀ ਮਾਰ ਲਈ, ਝਾੜੂ ਵਾਲੇ ਆਪ ਕੈਨੇਡਾ ਭੱਜਣਗੇ 5 ਸਾਲ ਬਾਅਦ, ਪਰ ਫਿਰ ਵੀ ਘੜੀਸ ਕੇ ਲੈ ਕੇ ਆਵਾਂਗੇ। ਫਿਰ ਕਹਿੰਦੇ ਸਿੱਖਿਆ ਕ੍ਰਾਂਤੀ ਲੈ ਕੇ ਆਵਾਂਗੇ, ਨਾਰੇ ਦਿੱਤੇ। ਕੀ ਹੈ? ਇੱਕ ਨਵਾਂ ਸਕੂਲ ਨਹੀਂ, ਇੱਕ ਕਾਲਜ ਨਹੀਂ, ਟੀਚਰਾਂ ਦੀ ਭਰਤੀ ਨਹੀਂ ਕੀਤੀ, ਐਸਸੀ ਸਕਾਲਰਸ਼ਿਪ ਬੰਦ ਕਰਤੀ, ਥੋੜੇ ਜਿਹੇ ਸਕੂਲਾਂ ਤੇ ਰੰਗ ਕਰਤਾ। ਆ ਸਿੱਖਿਆ ਕ੍ਰਾਂਤੀ ਇਹਨਾਂ ਦੀ। ਕਹਿੰਦੇ ਹਰ ਬੀਬੀ ਨੂੰ 1000 ਰੁਪਇਆ ਦੇਵਾਂਗੇ। ਕਿੱਧਰ ਗਿਆ 1000 ਰੁਪਇਆ? ਗਰੰਟੀ ਹੈ ਜੀ ਕੇਜਰੀਵਾਲ ਦੀ, ਝੂਠ ਬੋਲੀ ਜਾਂਦੇ ਆ। ਫਿਰ ਕਹਿੰਦੇ 16 ਮੈਡੀਕਲ ਕਾਲਜ ਬਣਾ ਕੇ ਦੇਵਾਂਗੇ। ਸੰਗਰੂਰ ਜ਼ਿਲ੍ਹੇ ਵਾਲੇ ਤੁਹਾਡੇ ਨਾਲ ਹੀ ਹੈ। ਸੰਗਰੂਰ ਜ਼ਿਲ੍ਹਾ ਜਿੱਥੇ 4 ਸਾਲ ਪਹਿਲੇ ਪੱਥਰ ਰੱਖਿਆ ਸੀ, ਉਹ ਪਹਿਲਾਂ ਪੱਥਰ ਵੀ ਟੁੱਟ ਗਿਆ, ਇੱਕ ਇੱਟ ਲੱਗੀ, ਕਿਤੇ ਨਹੀਂ ਬਣਾਏ। ਫਿਰ ਕਹਿੰਦੇ ਸੀ 22 ਫਸਲਾਂ ਤੇ MSP ਦੇਵਾਂਗੇ। ਤੁਸੀਂ ਦੇਖ ਲਓ, ਮੂੰਗੀ ਥੋਥੋਂ ਬਿਜਾਈ ਸੀ ਮੂੰਗੀ ਦੀ, ਕਹਿੰਦੇ MSP ਦੇਵਾਂਗੇ। ਲੋਕਾਂ ਨੇ ਮੂੰਗੀ ਬੀਜਦੀ, ਉਹਦੇ ਬਾਅਦ ਲੱਭੀ ਨਹੀਂ, ਰੁਲਦੀ ਫਿਰਦੀ ਰਹੀ। ਕਹਿੰਦੇ ਜੇ ਹੜ੍ਹ ਆਉਣਗੇ, ਨੁਕਸਾਨ ਹੋਊਗਾ ਫਸਲ ਦਾ, 50,000 ਰੁਪਏ ਕਿੱਲਾ ਦੋਗੇ। ਆਹ ਦੇਖੋ ਹੜ੍ਹਾਂ 'ਚ ਕਿੰਨਾ ਨੁਕਸਾਨ ਕੀਤਾ, 1 ਰੁਪਿਆ ਨਹੀਂ ਮਿਲਿਆ ਹਲੇ ਤੱਕ ਲੋਕਾਂ ਨੂੰ, ਕਿਸਾਨਾਂ ਨੂੰ 1 ਰੁਪਿਆ ਨਹੀਂ ਮਿਲਿਆ। ਹੁਣ ਇਹਨਾਂ ਲੋਕਾਂ ਨੂੰ ਆਪਾਂ ਬਾਰ-ਬਾਰ ਮੌਕਾ ਦੇਵਾਂਗੇ ਕਿ ਆਪਾਂ ਤਜਰਬੇ ਫਿਰ ਤੋਂ ਕਰਾਂਗੇ, ਫਿਰ ਤੋਂ 5 ਸਾਲ ਖਰਾਬ ਕਰਾਂਗੇ? ਆ ਤੁਹਾਡੇ ਕੋਲੇ, ਮੇਰੇ ਕੋਲੇ ਹੁਣ ਕਾਂਗਰਸ ਦਾ, ਆ ਕਾਂਗਰਸ ਦਾ ਕੈਪਟਨ ਅਮਰਿੰਦਰ ਸਿੰਘ ਨੇ ਜੋ ਤੁਹਾਡੋਂ ਸਰਕਾਰ ਲੈ ਕੇ ਆ, ਗੁਟਕਾ ਸਾਹਿਬ ਦੀ ਸਹੁੰ ਖਾਧੀ, ਪੂਰੀ ਜ਼ਿੰਦਗੀ ਚ ਅਮਰਿੰਦਰ ਸਿੰਘ ਮੱਥਾ ਟੇਕਣ ਨਹੀਂ ਗਿਆ ਹੋਣਾ ਗੁਰੂ ਘਰ ਚ, ਪਰ ਤੁਹਾਡੀਆਂ ਵੋਟਾਂ ਲੈਣੀਆਂ ਸੀ, ਗੁਟਕਾ ਸਾਹਿਬ ਦੀ ਸਹੁੰ ਖਾ ਕੇ ਆ ਜੀ ਕੀ ਕਹਿੰਦੇ ਸੀ ਕਿ 4 ਹਫ਼ਤਿਆਂ 'ਚ ਨਸ਼ਾ ਖਤਮ, ਸਾਰਾ ਕਰਜ਼ਾ ਮਾਫ, ਘਰ ਘਰ ਨੌਕਰੀ, 2500 ਬੇਰੁਜ਼ਗਾਰ ਜਿਹੜੇ ਜਿਨ੍ਹਾਂ ਕੋਲੇ ਕੋਈ ਰੁਜ਼ਗਾਰ ਨਹੀਂ ਉਹਨਾਂ ਨੂੰ 2500 ਦਿਆ ਕਰਾਂਗੇ, 50 ਲੱਖ ਸਮਾਰਟਫੋਨ ਦਿਆ ਕਰਾਂਗੇ, ਪੈਨਸ਼ਨ 2500 ਦਿਆ ਕਰਾਂਗੇ, ਸ਼ਗਨ 51,000 ਦੇਵਾਂਗੇ, ਉਹ ਵੀ ਬੰਦ ਕਰਤਾ, ਆਟਾ ਦਾਲ ਦੇ ਨਾਲ ਖੰਡ ਤੇ ਚਾਹ ਪੱਤੀ ਵੀ ਦਿਆ ਕਰਾਂਗੇ। ਹੈਂ?
ਹਲੇ ਤੱਕ ਬਹੁਤ ਲੰਬੀ ਲਿਸਟ ਹੈ। ਇੱਕ ਚੀਜ਼ ਦੱਸ ਦਿਓ, ਇੱਕ ਚੀਜ਼, ਇੱਕ ਚੀਜ਼। ਜੇ ਜ਼ਬਾਨ ਦੇ ਪੱਕੇ ਹੈ ਨਾ, ਤਾਂ ਅਕਾਲੀ ਹੈ, ਸਿਰ ਵੱਢਿਆ ਜਾਏ। ਜੇ ਬਾਦਲ ਸਾਹਿਬ ਨੇ ਕਿਹਾ ਤੁਹਾਨੂੰ ਟਿਊਬਵੈੱਲਾਂ ਦੀ ਬਿੱਲ ਮਾਫ, ਪਹਿਲੇ ਹਫਤੇ ਹੀ ਮਾਫ ਕਰਤਾ ਸਰਕਾਰ ਤੇ। ਜੇ ਬਾਦਲ ਸਾਹਿਬ ਨੇ ਕਿਹਾ ਤੁਹਾਨੂੰ ਟਿਊਬਵੈੱਲ ਕਨੈਕਸ਼ਨ ਦੇਵਾਂਗੇ, ਨਾਲ ਦੇ ਨਾਲ ਦਿੱਤੇ। ਜੇ ਅਸੀਂ ਕਿਹਾ ਨਹਿਰੀ ਮਾਮਲਾ ਮਾਫ ਕਰਾਂਗੇ ਤੇ ਕਰ ਦਿੱਤਾ। ਜੇ ਅਸੀਂ ਕਿਹਾ ਸੀ ਕਿ ਟਰੈਕਟਰ ਤੇ ਗੱਡਾ ਜੱਟ ਦਾ ਟੈਕਸ ਮਾਫ ਹੋਣਾ ਚਾਹੀਦਾ ਤਾਂ ਕਰ ਦਿੱਤਾ। ਆ ਕੱਸੀਆਂ ਬਣਾਉਣ ਵਾਲਾ ਅਕਾਲੀ ਦਲ ਹੈ। ਜੇ ਅਸੀਂ ਕਿਹਾ ਕਿ ਗਰੀਬ ਨੂੰ ਅਸੀਂ ਆਟਾ ਦਾਲ ਦੇਵਾਂਗੇ, ਨਾਲ ਨਾਲ ਦਿੱਤਾ। 5 ਸਾਲ ਦਿੱਤਾ ਕਿ ਨਹੀਂ ਦਿੱਤਾ ਸੀ? ਸ਼ਗਨ ਸਕੀਮ ਬਾਦਲ ਸਾਹਿਬ ਲੈ ਕੇ ਆਏ ਸੀ। ਐਸਸੀ ਪੂਰੇ ਹਿੰਦੁਸਤਾਨ ਪਹਿਲੇ ਐਸਸੀ ਭਾਈਚਾਰੇ ਨੂੰ ਪੈਨਸ਼ਨ ਨਹੀਂ ਮਿਲਦੀ ਹੁੰਦੀ ਸੀ। ਹਿੰਦੁਸਤਾਨ ਪਹਿਲੇ ਮੁੱਖ ਮੰਤਰੀ ਬਾਦਲ ਸਾਹਿਬ ਸੀ ਜਿਨ੍ਹਾਂ ਨੇ ਐਸਸੀ ਸਕਾਲਰਸ਼ਿਪ ਸ਼ੁਰੂ ਕੀਤੀ, ਸਕਾਲਰਸ਼ਿਪ ਕੀਤੀ, ਬਜ਼ੁਰਗਾਂ ਨੂੰ ਪੈਨਸ਼ਨ ਦਿੱਤੀ। ਤੁਸੀਂ ਦੇਖ ਲਓ, ਜਿੰਨੀਆਂ ਪਹਿਲੇ ਲਿੰਕ ਰੋਡਾਂ ਨਹੀਂ ਹੁੰਦੀਆਂ ਸੀ ਸਰਕਾਰੀ ਕਰਤੇ, ਬਾਦਲ ਸਾਹਿਬ ਸੀ ਜਿਨ੍ਹਾਂ ਲਿੰਕ ਰੋਡਾਂ ਬਣਾਈਆਂ। ਆ ਮੰਡੀਆਂ ਤੁਹਾਡੀਆਂ, ਦਾਣਾ ਮੰਡੀਆਂ ਬਣਾਉਣ ਵਾਲਾ ਅਕਾਲੀ ਦਲ ਹੈ। ਤੁਹਾਡੇ ਇੱਥੇ ਪਿੰਡਾਂ ਦੀ ਡਿਵੈਲਪਮੈਂਟ ਦੇਖ ਲਓ, ਜਿੰਨੀ ਡਿਵੈਲਪਮੈਂਟ ਉਦੋਂ ਹੋਈ ਹੋਣੀ ਆ, ਭਾਵੇਂ ਕੁਝ ਵੀ ਚੀਜ਼ ਮੰਗੇ ਅਕਾਲੀ ਦਲ ਦੀ ਸਰਕਾਰ ਦੇ ਦੌਰਾਨ। ਉਦੋਂ ਮੁੱਖ ਮੰਤਰੀ ਰਾਜ ਕਰਨ ਵਾਸਤੇ ਨਹੀਂ ਬਣਦੇ ਅਕਾਲੀ ਦਲ ਦੇ ਮੁੱਖ ਮੰਤਰੀ ਸੇਵਾਦਾਰ ਬਣ ਕੇ ਆਉਂਦੇ ਆ। ਵੱਡੇ ਬਾਦਲ ਸਾਹਿਬ ਨੇ, ਵੱਡੇ ਬਾਦਲ ਸਾਹਿਬ ਨੇ ਜਦੋਂ ਮੁੱਖ ਮੰਤਰੀ ਹੁੰਦੇ ਸੀ, ਤੁਹਾਡੇ ਵਿੱਚ ਹੁੰਦੇ ਸੀ, ਤੁਹਾਡੇ ਵਿੱਚ ਬਹਿ ਕੇ ਸੰਗਤ ਦਰਸ਼ਨ ਕਰਦੇ ਸੀ। ਜੋ ਕਹਿੰਦੇ ਸੀ ਲੋਕ, ਉਹ ਫੈਸਲਾ ਕਰਦੇ ਸੀ, ਕਿਉਂਕਿ ਵੱਡੇ ਬਾਦਲ ਸਾਹਿਬ ਨੇ ਪਿੰਡ ਪਿੰਡ ਜਾ ਕੇ ਉਹਨਾਂ ਨੂੰ ਪਤਾ ਸੀ ਕਿ ਕੀ ਲੋੜ ਹੈ। ਆ ਜਿਹੜੇ ਕੈਪਟਨ ਅਮਰਿੰਦਰ ਸਿੰਘ ਆ, ਭਗਵੰਤ ਮਾਨ ਆ, ਇਹ ਜੇ ਮੁੱਖ ਮੰਤਰੀ ਬਣੇ ਆ, ਆ ਤਾਂ ਆਪਣੇ ਘਰ ਭਰਨ ਵਾਸਤੇ। ਆਪਾਂ ਹੁਣ ਚੁਟਕਲੇ ਬਹੁਤ ਸੁਣ ਲਏ। ਆ ਚੁਟਕਲੇ ਸੁਣਾਉਣ ਵਾਲੇ ਹੀ ਮਰਵਾਉਂਦੇ ਐ। ਤੁਸੀਂ ਦੇਖ ਲਓ, ਯੂਕਰੇਨ ਬਾਰੇ ਪਤਾ ਸਾਰੇ, ਯੂਕਰੇਨ 'ਚ ਕੀ ਹੋ ਰਿਹਾ? ਉਹਦਾ ਪ੍ਰਧਾਨ ਮੰਤਰੀ ਵੀ ਚੁਟਕਲੇ ਸੁਣਾਉਂਦਾ ਹੁੰਦਾ ਸੀ। ਲੋਕਾਂ ਇੰਨੇ ਹੱਸਾ ਹੱਸਾ ਕੇ ਉਹਨੂੰ ਪ੍ਰਧਾਨ ਮੰਤਰੀ ਬਣਾਤਾ ਤੇ ਸਾਰਿਆਂ ਨੂੰ ਮਰਵਾਤਾ। ਇੱਥੇ ਹੀ ਭਗਵੰਤ ਮਾਨ ਦੇਖ ਲਓ, ਉਹਦੀਆਂ ਕਰਤੂਤਾਂ ਦੇਖੀਆਂ ਤੁਸੀਂ? ਇਹਦੀ ਵੀਡੀਓ ਦੇਖੀ ਹੈ ਜਿਹੜੀ ਸੱਚੀ ਹੈ, ਜਿੱਥੇ ਉਹ ਗੁਰੂ ਸਾਹਿਬ ਦੀ ਫੋਟੋ ਉੱਤੇ ਸ਼ਰਾਬ ਸਿੱਟ ਰਿਹਾ ਹੈ? ਦੇਖੋ, ਮੈਂ ਕਿਤੇ ਕਿਤੇ ਹੈਰਾਨ ਹੋ ਜਾਂਦਾ। ਐਡੀ ਵੱਡੀ ਬੇਅਦਬੀ ਕੀਤੀ, ਕੋਈ ਬੋਲ ਨਹੀਂ ਰਿਹਾ। ਜਿਹੜੇ ਦਾਦੂਵਾਲ ਹੈ, ਮੰਡ ਸਾਹਿਬ ਹੈ, ਜਿਹੜੇ ਆਪਣੇ ਆਪ ਨੂੰ ਪੰਥਕ ਦਲ ਕਹਿੰਦੇ ਹੁੰਦੇ ਆ, ਉਹ ਕਿਉਂ ਚੁੱਪ ਹੈ? ਕਿਉਂਕਿ ਉਹ ਤਾਂ ਉਹਨਾਂ ਨਾਲ ਹੈ। ਜੇ ਲੜਾਈ ਲੜ ਰਿਹਾ ਤਾਂ ਇਕੱਲਾ ਅਕਾਲੀ ਦਲ ਹੈ।